ਅਸੀਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਹਾਈ ਕਮਾਂਡ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਉਮੀਦਵਾਰ ਬਣਾ ਕੇ ਬਾਲੀਆਂ ਜ਼ੋਨ ਦੇ ਵਿੱਚ ਭੇਜਿਆ। ਅਸੀਂ ਉਹਨਾਂ ਦਾ ਆਪਣੇ ਵੱਲੋਂ ਤੇ ਆਪਣੇ ਵਰਕਰਾਂ ਵੱਲੋਂ ਅਤੇ ਵਲੰਟੀਅਰ ਵੀਰਾਂ ਵੱਲੋਂ ਫੇਰ ਦੁਬਾਰਾ ਇੱਕ ਵਾਰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਸੀਗਾ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਵੀ ਤੁਹਾਡੇ ਨਾਲ ਮਿਲ ਕੇ ਚੱਲਾਂਗੇ ਤੇ ਵਿਸ਼ਵਾਸ ਦਿਵਾਉਂਦੇ ਹਾਂ ਤੇ ਇਮਾਨਦਾਰੀ ਨਾਲ ਕੰਮ ਕਰਾਂਗੇ, ਜੋ ਕਿ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਅਸੀਂ ਦੱਸਿਆ ਵੀ ਜੋ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਬਣੀ ਹੋਈ ਆ, ਉਹਦਾ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹੀ ਤੁਹਾਨੂੰ ਫੰਡ ਮਿਲਦੇ ਆ ਜਾਂ ਕਿਹੋ ਜਿਹੇ ਕੰਮਕਾਰ ਹੁੰਦੇ ਆ। ਤਾਂ ਉਹਦੇ ਵਿੱਚ ਬਹੁਤ ਬਜ਼ੁਰਗਾਂ ਨੇ ਇਹ ਦੱਸਿਆ ਵੀ ਸਾਡੇ ਨਾਲ ਜੋ ਅੱਜ ਆਮ ਆਦਮੀ ਪਾਰਟੀ ਤੋਂ ਸਾਨੂੰ ਮਿਲਿਆਗਾ, ਉਹ ਅੱਜ ਤੱਕ ਸਾਨੂੰ ਕਦੇ ਕਿਸੇ ਪਾਰਟੀ ਤੋਂ ਨਹੀਂ ਮਿਲਿਆ। ਜਿਵੇਂ ਕਿ ਪਿੰਡਾਂ ਦੇ ਵਿੱਚ ਪਾਣੀ ਸੀਗਾ, ਇੱਕ ਬਾਪੂ ਜੀ ਨੇ ਦੱਸਿਆ, ਕਹਿੰਦਾ ਮੈਂ ਸੰਨ ਸੰਤਾਲੀ ਤੋਂ ਦੇਖਦਾ ਸੀਗਾ ਵੀ ਕਦੇ ਟਿੱਬਿਆਂ ਦੇ ਨਹਿਰੀ ਪਾਣੀ ਨਹੀਂ ਪਹੁੰਚ ਸਕਦਾ। ਉਹਨੇ ਬਹੁਤ ਵੱਡੀ ਗੱਲ ਦੱਸੀ ਸਾਨੂੰ, ਉਹਦੀ ਵੀਡੀਓ ਵੀ ਵਾਇਰਲ ਹੋਈ ਆ। ਉਹ ਕਹਿੰਦਾ ਮੈਂ ਸੋਚਿਆ ਵੀ ਨਹੀਂ ਸੀ ਵੀ ਟਿੱਬਿਆਂ ਤੇ ਪਾਣੀ ਪਹੁੰਚ ਜੂਗਾ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀਗਾ ਵੀ ਨਹਿਰੀ ਪਾਣੀ ਤੁਹਾਡੇ ਘਰ ਘਰ ਪਹੁੰਚਾ ਦਾਂਗੇ, ਇਸ ਕਰਕੇ ਉੱਥੇ ਵੀ ਪਾਣੀ ਪਹੁੰਚਿਆ। ਹੋਰ ਬਹੁਤ ਇਹੋ ਜਿਹੇ ਕੰਮ ਹੋਏ ਜਿਹੜਾ ਕਿ ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਉਹਨਾਂ ਨੂੰ ਇੱਕ ਵੱਡੀ ਫਤਵਾ ਦਿੱਤਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦਾ ਬਹੁਤ ਵੱਡਾ ਹੜ੍ਹ ਆਇਆ, ਜਿਹੜਾ ਕਿ ਲੋਕਾਂ ਦੇ ਕੰਮਾਂ ਕਾਰਾਂ ਤੋਂ ਪਤਾ ਲੱਗਦਾ ਵੀ ਜੇ ਕੰਮ ਹੋਏ ਨੇ ਤਾਂ ਕਿ ਇੱਕ ਤਰਫਾ ਹੀ ਵੋਟਾਂ ਪਾਈਆਂ ਨੇ। ਇਹਦੇ ਵਿੱਚ ਬਿਲਕੁਲ ਹੀ ਇਮਾਨਦਾਰੀ ਨਾਲ ਸਾਰੀਆਂ ਵੋਟਾਂ ਪਾਈਆਂ ਗਈਆਂ ਨੇ, ਇਮਾਨਦਾਰੀ ਨਾਲ ਹੀ ਕੰਮ ਹੋਇਆ, ਕਿਸੇ ਤਰ੍ਹਾਂ ਦੀ ਵੀ ਕੋਈ ਉਹ ਨਹੀਂ ਹੈਗੀ ਵੀ ਕਈ ਤਰ੍ਹਾਂ ਦੀ ਪ੍ਰੋਬਲਮ ਆਈਆਂ, ਲੋਕਾਂ ਨੇ ਰੌਲਾ ਪਾਇਆ ਵੀ ਸਾਡੇ ਨਾਲ ਧੱਕਾ ਹੋਇਆ, ਪਰ ਅੱਜ ਲੋਕਾਂ ਦੇ ਇਕੱਠ ਤੋਂ ਪਤਾ ਲੱਗਦਾ ਜਾਂ ਜੋ ਕਾਊਂਟਿੰਗ ਹੁੰਦੀ ਉਸ ਤੋਂ ਪਤਾ ਲੱਗਦਾ ਵੀ ਕਿਤੇ ਕੋਈ ਧੱਕਾ ਨਹੀਂ ਹੋਇਆ। ਬਹੁਤ ਵੱਡਾ ਲੋਕਾਂ ਨੇ ਵਿਸ਼ਵਾਸ ਸੀਗਾ ਵੀ ਸਾਨੂੰ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਤੇ ਅਸੀਂ ਮਾਨ ਸਾਹਿਬ ਨੂੰ ਇੱਕ ਵੱਡਾ ਤੋਹਫਾ ਦਈਏ। ਉਹ ਅੱਜ ਤੋਹਫੇ ਦੇ ਰੂਪ ਵਿੱਚ ਇੰਨਾ ਪਤਾ ਲੱਗਦਾ ਵੀ ਕਿ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਸੀਟਾਂ ਮਾਨ ਸਾਹਿਬ ਦੀ ਝੋਲੀ ਪਾਈਆਂ ਗਈਆਂ ਨੇ। ਸਾਡੇ ਹਲਕੇ ਧੂਰੀ ਤੋਂ ਵੀ ਅਸੀਂ ਤਿੰਨੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤਿੰਨ ਸੀਟਾਂ ਤੇ ਅਠਾਰਾਂ ਬਲਾਕ ਸੰਮਤੀ ਦੀਆਂ ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣ ਨੂੰ ਹਾਜ਼ਰ ਖੜ੍ਹਿਆ ਤੇ ਅਸੀਂ ਉਹਨਾਂ ਨੂੰ ਬਹੁਤ ਵੱਡਾ ਇਹ ਵਿਸ਼ਵਾਸ ਦਿਵਾਇਆ ਸੀ, ਉਹੀ ਅਸੀਂ ਉਹਨਾਂ ਦੀ ਝੋਲੀ ਪਾ ਰਹੇ ਹਾਂ। ਹੁਣ
ਰਹਿੰਦੇ ਪਿੰਡਾਂ ਦੇ ਕੰਮ ਜਿਹੜੇ ਰਹਿੰਦੇ ਨੇ, ਉਹ ਕਿਸ ਤਰ੍ਹਾਂ ਦੇਖੋਗੇ, ਸਰਕਾਰ ਤੱਕ ਕਿਵੇਂ ਕਰਾਉਂਗੇ ਉਹਨਾਂ ਤੋਂ?
ਸਰਕਾਰ ਦਾ ਕੰਮ ਤਾਂ ਇਹ ਨੇ ਵੀ ਜੋ ਕੰਮ ਹੋਏ ਨੇ ਤਾਂ ਬਹੁਤ ਹੋਏ ਨੇ, ਪਰ ਹੁਣ ਕੰਮ ਜੋ ਹੈਗੇ ਨੇ ਅਸੀਂ ਲੈ ਕੇ ਉਹਨਾਂ ਨੂੰ ਕੰਮਾਂ ਨੂੰ ਨਾਲ ਜੋ ਪਿੰਡਾਂ ਦੇ ਵਿੱਚ ਕੋਈ ਘਾਟ ਹੋਊਗੀ ਉਹ ਉਹਨਾਂ ਦੇ ਪਿੰਡ ਪਿੰਡ ਜਾ ਕੇ ਉਹਨਾਂ ਤੋਂ ਪੁੱਛ ਕੇ ਕੰਮ ਅਸੀਂ ਜਿਹੇ ਜਿਹੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਤੌਰ ਤੇ ਹੋਣਗੇ ਉਹ ਅਸੀਂ ਕਰਵਾ ਕੇ ਦੇਵਾਂਗੇ।
ਤੁਸੀਂ ਧੂਰੀ ਹਲਕੇ 'ਚ ਸਭ ਤੋਂ ਵੱਧ ਮਾਰਜਨ ਨਾਲ ਜਿੱਤ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੂਰੀ ਹਲਕੇ ਵਿੱਚ ਲੋਕਾਂ ਦਾ ਪਿਆਰ ਹੀ ਮਾਨ ਸਾਹਿਬ ਨਾਲ ਇੰਨਾ ਸੀਗਾ ਕਿ ਉਹਨਾਂ ਨੇ ਮੈਨੂੰ ਵੀ ਇੰਨਾ ਪਿਆਰ ਦਿੱਤਾ ਕਿ ਮੈਨੂੰ ਆਪਣੇ ਆਪ ਤੇ ਇੰਨਾ ਮਾਣ ਸੀਗਾ ਵੀ ਕਿ ਮੇਰਾ ਲੋਕਾਂ ਨਾਲ ਕਿੰਨਾ ਕੁ ਪਿਆਰ ਆ, ਉਹ ਮੈਨੂੰ ਅੱਜ ਪਤਾ ਲੱਗ ਗਿਆ। ਪਹਿਲੀ ਗੱਲ ਤਾਂ ਵੱਡੀ ਹੁੰਦੀ ਆ ਪਾਰਟੀ, ਪਾਰਟੀ ਨੂੰ ਬਹੁਤ ਪਿਆਰ ਦਿੱਤਾ। ਜਦੋਂ ਕਿ ਲੋਕਾਂ ਦਾ ਇੰਨਾ ਕੁ ਸੀਗਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ, ਜਦੋਂ ਪਿੰਡਾਂ 'ਚ ਜਾਂਦੇ ਸੀਗੇ ਉਹੀ ਸਾਹਮਣੇ ਆ ਗਿਆ। ਹੁਣ ਭਰਾਵਾਂ ਦੇ ਵੀ ਬਹੁਤ ਵੱਡੀ ਲੀਡ ਆ ਜੋ ਉਹ ਦੇਖਣ ਨੂੰ ਮਿਲੂਗੀ ਸਾਨੂੰ।
ਲੱਗਦਾ ਨਹੀਂ ਦੋ ਹਜ਼ਾਰ ਸਤਾਈ ਦੀ ਨਹੀਂ ਰੱਖੀ ਗਈ ਹੈ।
ਹਾਂ, ਅਸੀਂ ਇਹ ਵੀ ਕਹਿੰਦੇ ਆ ਵੀ ਇਹ ਦੋ ਹਜ਼ਾਰ ਸਤਾਈ ਦੀ ਨਹੀਂ ਰੱਖੀ ਗਈ ਤੇ ਦੁਬਾਰਾ ਸਰਕਾਰ ਆਉਣ ਦੇ ਸਾਰੀਆਂ ਤਿਆਰੀਆਂ ਨੇ। ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਆ ਵੀ ਜਦੋਂ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਸੀਟਾਂ ਦੇ ਵਿੱਚ ਜਿਹੋ ਜਿਹੇ ਰਿਜ਼ਲਟ ਆਏ ਨੇ, ਤੁਸੀਂ ਇਹਨੂੰ ਦੇਖ ਕੇ ਦੇਖੋਗੇ, ਪਹਿਲਾਂ ਤਾਂ ਬਾਨਵੇਂ ਸੀਟਾਂ ਆਈਆਂ ਸੀ, ਇਸ ਸਾਲ ਇਹ ਲੱਗਦਾ ਵੀ ਸੌ ਪਲੱਸ ਹੋਣਗੀਆਂ ਆਉਣ ਵਾਲੇ ਟਾਈਮ ਦੇ।
ਇਹਦਾ ਸਿਹਰਾ ਸਰਕਾਰ ਨੂੰ ਜਾਂਦਾ, ਮਾਨ ਸਾਹਿਬ ਮਾਨ ਸਾਹਿਬ ਸਾਡੇ ਸੀਐਮ ਨੇ ਤੇ ਸਾਡੇ ਹਲਕੇ ਦੇ ਐਮਐਲਏ ਨੇ, ਤੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਬਹੁਤ ਹੀ ਇਮਾਨਦਾਰੀ ਨਾਲ ਕੀਤੇ ਜਾਂਦੇ ਨੇ ਤੇ ਕਿਸੇ ਨਾਲ ਮਤਭੇਦ ਨਹੀਂ ਕੀਤਾ ਜਾਂਦਾ ਤੇ ਲੋਕਾਂ ਨਾਲ ਪਿਆਰ ਰੱਖਿਆ ਜਾਂਦਾ ਤੇ ਕੰਮ ਨੇ ਜਿਹੜੇ ਸਾਫ਼ ਸੁਥਰੇ ਨੇ। ਕੰਮਾਂ ਨੂੰ ਜਿਹੜਾ ਗਰਾਂਟਾਂ ਨੇ ਪਿੰਡਾਂ ਨੂੰ ਬਹੁਤ ਜ਼ਿਆਦਾ ਨੇ ਤੇ ਜਿਹੜੀ ਲਾਈਟ ਆ ਸਾਡੇ ਦਿਨ ਦੇ ਆਉਣ ਦੇ ਕਾਰਨ ਸਾਡੇ ਜ਼ਿਮੀਂਦਾਰ ਭਾਈ ਨੇ ਸਾਰਿਆਂ ਨੇ ਵੋਟਾਂ ਡਟ ਕੇ ਪਾਈਆਂ ਨੇ ਵੀ ਸਾਡਾ ਜਿਹੜਾ ਪਹਿਲਾ ਸੀਐਮ ਬਣਿਆ ਜਿਹਨੇ ਸਾਨੂੰ ਦਿਨੇ ਲਾਈਟ ਦਿੱਤੀ ਹੈ। ਨਹੀਂ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਨੂੰ ਦਿਨੇ ਲਾਈਟ ਨਹੀਂ ਦਿੱਤੀ। ਵਾਹਿਗੁਰੂ।
ਲੱਗਦਾ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੱਡੀ ਕਾਂ ਜਿੱਤ
ਵੱਡੀ ਜਿੱਤ ਕਰਾਂਗੇ ਜੀ, ਬਹੁਤ ਵੱਡੀ ਜਿੱਤ ਕਰਾਂਗੇ। ਹਜੇ ਤੱਕ ਵੋਟਾਂ ਹੀ ਨਹੀਂ ਪਾਈ ਲੋਕਾਂ ਨੇ, ਬਹੁਤ ਪੋਲ ਘੱਟ ਹੋਈ ਹੈ, ਜੇ ਜ਼ਿਆਦਾ ਹੁੰਦੀ ਤਾਂ ਮਾਰਜਨ ਹੋਰ ਬਹੁਤ ਜ਼ਿਆਦਾ ਹੋਣਾ।
ਅਸੀਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਹਾਈ ਕਮਾਂਡ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਉਮੀਦਵਾਰ ਬਣਾ ਕੇ ਬਾਲੀਆਂ ਜ਼ੋਨ ਦੇ ਵਿੱਚ ਭੇਜਿਆ। ਅਸੀਂ ਉਹਨਾਂ ਦਾ ਆਪਣੇ ਵੱਲੋਂ ਤੇ ਆਪਣੇ ਵਰਕਰਾਂ ਵੱਲੋਂ ਅਤੇ ਵਲੰਟੀਅਰ ਵੀਰਾਂ ਵੱਲੋਂ ਫੇਰ ਦੁਬਾਰਾ ਇੱਕ ਵਾਰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਸੀਗਾ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਵੀ ਤੁਹਾਡੇ ਨਾਲ ਮਿਲ ਕੇ ਚੱਲਾਂਗੇ ਤੇ ਵਿਸ਼ਵਾਸ ਦਿਵਾਉਂਦੇ ਹਾਂ ਤੇ ਇਮਾਨਦਾਰੀ ਨਾਲ ਕੰਮ ਕਰਾਂਗੇ। ਜੋ ਕਿ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਅਸੀਂ ਦੱਸਿਆ ਵੀ ਜੋ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਬਣੀ ਹੋਈ ਆ, ਉਹਦਾ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹੀ ਤੁਹਾਨੂੰ ਫੰਡ ਮਿਲਦੇ ਆ ਜਾਂ ਕਿਹੋ ਜਿਹੇ ਕੰਮਕਾਰ ਹੁੰਦੇ ਆ। ਤਾਂ ਉਹਦੇ ਵਿੱਚ ਬਹੁਤ ਬਜ਼ੁਰਗਾਂ ਨੇ ਇਹ ਦੱਸਿਆ ਵੀ ਸਾਡੇ ਨਾਲ ਜੋ ਅੱਜ ਆਮ ਆਦਮੀ ਪਾਰਟੀ ਤੋਂ ਸਾਨੂੰ ਮਿਲਿਆਗਾ, ਉਹ ਅੱਜ ਤੱਕ ਸਾਨੂੰ ਕਦੇ ਕਿਸੇ ਪਾਰਟੀ ਤੋਂ ਨਹੀਂ ਮਿਲਿਆ। ਜਿਵੇਂ ਕਿ ਪਿੰਡਾਂ ਦੇ ਵਿੱਚ ਪਾਣੀ ਸੀਗਾ, ਇੱਕ ਬਾਪੂ ਜੀ ਨੇ ਦੱਸਿਆ, ਕਹਿੰਦਾ ਮੈਂ ਸੰਨ ਸੰਤਾਲੀ ਤੋਂ ਦੇਖਦਾ ਸੀਗਾ ਵੀ ਕਦੇ ਟਿੱਬਿਆਂ ਦੇ ਨਹਿਰੀ ਪਾਣੀ ਨਹੀਂ ਪਹੁੰਚ ਸਕਦਾ। ਉਹਨੇ ਬਹੁਤ ਵੱਡੀ ਗੱਲ ਦੱਸੀ ਸਾਨੂੰ, ਉਹਦੀ ਵੀਡੀਓ ਵੀ ਵਾਇਰਲ ਹੋਈ ਆ। ਉਹ ਕਹਿੰਦਾ ਮੈਂ ਸੋਚਿਆ ਵੀ ਨਹੀਂ ਸੀ ਵੀ ਟਿੱਬਿਆਂ ਤੇ ਪਾਣੀ ਪਹੁੰਚ ਜੂਗਾ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀਗਾ ਵੀ ਨਹਿਰੀ ਪਾਣੀ ਤੁਹਾਡੇ ਘਰ ਘਰ ਪਹੁੰਚਾ ਦਾਂਗੇ, ਇਸ ਕਰਕੇ ਉੱਥੇ ਵੀ ਪਾਣੀ ਪਹੁੰਚਿਆ। ਹੋਰ ਬਹੁਤ ਇਹੋ ਜਿਹੇ ਕੰਮ ਹੋਏ ਜਿਹੜਾ ਕਿ ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਉਹਨਾਂ ਨੂੰ ਇੱਕ ਵੱਡੀ ਫਤਵਾ ਦਿੱਤਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦਾ ਬਹੁਤ ਵੱਡਾ ਹੜ੍ਹ ਆਇਆ, ਜਿਹੜਾ ਕਿ ਲੋਕਾਂ ਦੇ ਕੰਮਾਂ ਕਾਰਾਂ ਤੋਂ ਪਤਾ ਲੱਗਦਾ ਵੀ ਜੇ ਕੰਮ ਹੋਏ ਨੇ ਤਾਂ ਕਿ ਇੱਕ ਤਰਫਾ ਹੀ ਵੋਟਾਂ ਪਾਈਆਂ ਨੇ।
ਇਹਦੇ ਵਿੱਚ ਬਿਲਕੁਲ ਹੀ ਇਮਾਨਦਾਰੀ ਨਾਲ ਸਾਰੀਆਂ ਵੋਟਾਂ ਪਾਈਆਂ ਗਈਆਂ ਨੇ, ਇਮਾਨਦਾਰੀ ਨਾਲ ਹੀ ਕੰਮ ਹੋਇਆ। ਕਿਸੇ ਤਰ੍ਹਾਂ ਦੀ ਵੀ ਕੋਈ ਉਹ ਨਹੀਂ ਹੈਗੀ ਵੀ ਕਈ ਤਰ੍ਹਾਂ ਦੀ ਪ੍ਰੋਬਲਮ ਆਈਆਂ, ਲੋਕਾਂ ਨੇ ਰੌਲਾ ਪਾਇਆ ਵੀ ਸਾਡੇ ਨਾਲ ਧੱਕਾ ਹੋਇਆ, ਪਰ ਅੱਜ ਲੋਕਾਂ ਦੇ ਇਕੱਠ ਤੋਂ ਪਤਾ ਲੱਗਦਾ ਜਾਂ ਜੋ ਕਾਊਂਟਿੰਗ ਹੁੰਦੀ ਉਸ ਤੋਂ ਪਤਾ ਲੱਗਦਾ ਵੀ ਕਿਤੇ ਕੋਈ ਧੱਕਾ ਨਹੀਂ ਹੋਇਆ। ਬਹੁਤ ਵੱਡਾ ਲੋਕਾਂ ਨੇ ਵਿਸ਼ਵਾਸ ਸੀਗਾ ਵੀ ਸਾਨੂੰ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਤੇ ਅਸੀਂ ਮਾਨ ਸਾਹਿਬ ਨੂੰ ਇੱਕ ਵੱਡਾ ਤੋਹਫਾ ਦਈਏ। ਉਹ ਅੱਜ ਤੋਹਫੇ ਦੇ ਰੂਪ ਵਿੱਚ ਇੰਨਾ ਪਤਾ ਲੱਗਦਾ ਵੀ ਕਿ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਸੀਟਾਂ ਮਾਨ ਸਾਹਿਬ ਦੀ ਝੋਲੀ ਪਾਈਆਂ ਗਈਆਂ ਨੇ। ਸਾਡੇ ਹਲਕੇ ਧੂਰੀ ਤੋਂ ਵੀ ਅਸੀਂ ਤਿੰਨੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਤਿੰਨ ਸੀਟਾਂ ਤੇ ਅਠਾਰਾਂ ਬਲਾਕ ਸੰਮਤੀ ਦੀਆਂ ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣ ਨੂੰ ਹਾਜ਼ਰ ਖੜ੍ਹਿਆ ਤੇ ਅਸੀਂ ਉਹਨਾਂ ਨੂੰ ਬਹੁਤ ਵੱਡਾ ਇਹ ਵਿਸ਼ਵਾਸ ਦਿਵਾਇਆ ਸੀ, ਉਹੀ ਅਸੀਂ ਉਹਨਾਂ ਦੀ ਝੋਲੀ ਪਾ ਰਹੇ ਹਾਂ। ਹੁਣ
ਰਹਿੰਦੇ ਪਿੰਡਾਂ ਦੇ ਕੰਮ ਜਿਹੜੇ ਰਹਿੰਦੇ ਨੇ, ਉਹ ਕਿਸ ਤਰ੍ਹਾਂ ਦੇਖੋਗੇ, ਸਰਕਾਰ ਤੱਕ ਕਿਵੇਂ ਕਰਾਉਂਗੇ ਉਹਨਾਂ ਨੂੰ?
ਸਰਕਾਰ ਦਾ ਕੰਮ ਤਾਂ ਇਹ ਨੇ ਵੀ ਜੋ ਕੰਮ ਹੋਏ ਨੇ ਤਾਂ ਬਹੁਤ ਹੋਏ ਨੇ, ਪਰ ਹੁਣ ਕੰਮ ਜੋ ਹੈਗੇ ਨੇ ਅਸੀਂ ਲੈ ਕੇ ਉਹਨਾਂ ਨੂੰ ਕੰਮਾਂ ਨੂੰ ਨਾਲ ਜੋ ਪਿੰਡਾਂ ਦੇ ਵਿੱਚ ਕੋਈ ਘਾਟ ਹੋਊਗੀ ਉਹ ਉਹਨਾਂ ਦੇ ਪਿੰਡ ਪਿੰਡ ਜਾ ਕੇ ਉਹਨਾਂ ਤੋਂ ਪੁੱਛ ਕੇ ਕੰਮ ਅਸੀਂ ਜਿਹੇ ਜਿਹੇ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਤੌਰ 'ਤੇ ਹੋਣਗੇ ਉਹ ਅਸੀਂ ਕਰਵਾ ਕੇ ਦੇਵਾਂਗੇ ਉਹਨਾਂ ਨੂੰ।
ਤੁਸੀਂ ਧੂਰੀ ਹਲਕੇ 'ਚ ਸਭ ਤੋਂ ਵੱਧ ਮਾਰਜਨ ਨਾਲ ਜਿੱਤ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੂਰੀ ਹਲਕੇ ਵਿੱਚ ਲੋਕਾਂ ਦਾ ਪਿਆਰ ਹੀ ਮਾਨ ਸਾਹਿਬ ਨਾਲ ਇੰਨਾ ਸੀਗਾ ਕਿ ਉਹਨਾਂ ਨੇ ਮੈਨੂੰ ਵੀ ਇੰਨਾ ਪਿਆਰ ਦਿੱਤਾ ਕਿ ਮੈਨੂੰ ਆਪਣੇ ਆਪ 'ਤੇ ਇੰਨਾ ਮਾਣ ਸੀਗਾ ਵੀ ਕਿ ਮੇਰਾ ਲੋਕਾਂ ਨਾਲ ਕਿੰਨਾ ਕੁ ਪਿਆਰ ਆ, ਉਹ ਮੈਨੂੰ ਅੱਜ ਪਤਾ ਲੱਗ ਗਿਆ। ਪਹਿਲੀ ਗੱਲ ਤਾਂ ਵੱਡੀ ਹੁੰਦੀ ਆ ਪਾਰਟੀ, ਪਾਰਟੀ ਨੂੰ ਬਹੁਤ ਪਿਆਰ ਦਿੱਤਾ। ਜਦੋਂ ਕਿ ਲੋਕਾਂ ਦਾ ਇੰਨਾ ਕੁ ਸੀਗਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ, ਜਦੋਂ ਪਿੰਡਾਂ 'ਚ ਜਾਂਦੇ ਸੀਗੇ ਉਹੀ ਸਾਹਮਣੇ ਆ ਗਿਆ। ਹੁਣ ਭਰਾਵਾਂ ਦੇ ਵੀ ਬਹੁਤ ਵੱਡੀ ਲੀਡ ਆ ਜੋ ਉਹ ਦੇਖਣ ਨੂੰ ਮਿਲੂਗੀ ਸਾਨੂੰ।
ਲੱਗਦਾ ਨਹੀਂ ਦੋ ਹਜ਼ਾਰ ਸਤਾਈ ਦੀ ਨੀਂਹ ਰੱਖੀ ਗਈ ਹੈ।
ਹਾਂ, ਅਸੀਂ ਇਹ ਵੀ ਕਹਿੰਦੇ ਆ ਵੀ ਇਹ ਦੋ ਹਜ਼ਾਰ ਸਤਾਈ ਦੀ ਨਹੀਂ ਰੱਖੀ ਗਈ ਤੇ ਦੁਬਾਰਾ ਸਰਕਾਰ ਆਉਣ ਦੇ ਸਾਰੀਆਂ ਤਿਆਰੀਆਂ ਨੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਆ ਵੀ ਜਦੋਂ ਕਿ ਅੱਜ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਦੀਆਂ ਸੀਟਾਂ ਦੇ ਵਿੱਚ ਜਿਹੋ ਜਿਹੇ ਰਿਜ਼ਲਟ ਆਏ ਨੇ, ਤੁਸੀਂ ਇਹਨੂੰ ਦੇਖ ਕੇ ਦੇਖੋਗੇ, ਪਹਿਲਾਂ ਤਾਂ ਬਾਨਵੇਂ ਸੀਟਾਂ ਆਈਆਂ ਸੀ, ਇਸ ਸਾਲ ਇਹ ਲੱਗਦਾ ਵੀ ਸੌ ਪਲੱਸ ਹੋਣਗੀਆਂ ਆਉਣ ਵਾਲੇ ਟਾਈਮ ਦੇ।
ਇਹਦਾ ਸਿਹਰਾ ਸਰਕਾਰ ਨੂੰ ਜਾਂਦਾ, ਮਾਨ ਸਾਹਿਬ ਮਾਨ ਸਾਹਿਬ ਸਾਡੇ ਸੀਐਮ ਨੇ ਤੇ ਸਾਡੇ ਹਲਕੇ ਦੇ ਐਮਐਲਏ ਨੇ, ਤੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਬਹੁਤ ਹੀ ਇਮਾਨਦਾਰੀ ਨਾਲ ਕੀਤੇ ਜਾਂਦੇ ਨੇ ਤੇ ਕਿਸੇ ਨਾਲ ਮਤਭੇਦ ਨਹੀਂ ਕੀਤਾ ਜਾਂਦਾ ਤੇ ਲੋਕਾਂ ਨਾਲ ਪਿਆਰ ਰੱਖਿਆ ਜਾਂਦਾ ਤੇ ਕੰਮ ਨੇ ਜਿਹੜੇ ਸਾਫ਼ ਸੁਥਰੇ ਨੇ। ਕੰਮਾਂ ਨੂੰ ਜਿਹੜਾ ਗਰਾਂਟਾਂ ਨੇ ਪਿੰਡਾਂ ਨੂੰ ਬਹੁਤ ਜ਼ਿਆਦਾ ਨੇ ਤੇ ਜਿਹੜੀ ਲਾਈਟ ਆ ਸਾਡੇ ਦਿਨ ਦੇ ਆਉਣ ਦੇ ਕਾਰਨ ਸਾਡੇ ਜ਼ਿਮੀਂਦਾਰ ਭਾਈ ਨੇ ਸਾਰਿਆਂ ਨੇ ਵੋਟਾਂ ਡਟ ਕੇ ਪਾਈਆਂ ਨੇ ਵੀ ਸਾਡਾ ਜਿਹੜਾ ਪਹਿਲਾ ਸੀਐਮ ਬਣਿਆ ਜਿਹਨੇ ਸਾਨੂੰ ਦਿਨੇ ਲਾਈਟ ਦਿੱਤੀ ਹੈ, ਨਹੀਂ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਨੂੰ ਦਿਨੇ ਲਾਈਟ ਨਹੀਂ ਦਿੱਤੀ। ਵਾਹਿਗੁਰੂ।
ਲੱਗਦਾ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੱਡੀ ਕਾਂ ਜਿੱਤ
ਵੱਡੀ ਜਿੱਤ ਕਰਾਂਗੇ ਜੀ, ਬਹੁਤ ਵੱਡੀ ਜਿੱਤ ਕਰਾਂਗੇ। ਹਜੇ ਤੱਕ ਵੋਟਾਂ ਹੀ ਨਹੀਂ ਪਾਈ ਲੋਕਾਂ ਨੇ, ਬਹੁਤ ਪੋਲ ਘੱਟ ਹੋਈ ਹੈ, ਜੇ ਜ਼ਿਆਦਾ ਹੁੰਦੀ ਤਾਂ ਮਾਰਜਨ ਹੋਰ ਬਹੁਤ ਜ਼ਿਆਦਾ ਹੋਣਾ।